ਸ੍ਰੀ ਅਕਾਲ।
ਚੱਲੀ ਟਰਾਲੀ ਚ ਆ ਜਾ ਹੁਣ।
ਇਹ ਉਨਾਹਠ ਗਿਆਰਾਂ ਸ੍ਰੀ ਚਮਕੌਰ ਸਾਹਿਬ ਦੇ ਬੈਨਰ ਹੇਠ ਦੌੜਦਾ ਟਰੈਕਟਰ ਸੋਨਾਲੀਕਾ ਬਕਸੇ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ।
ਬਾਅਦ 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 ਚ। ਆਓ ਸਾਹਮਣੇ ਬੰਦਾ ਜਾਂਦਾ ਮੇਰੇ ਵੀਰੋ, ਉਧਰ ਸਨਮਾਨ ਕੀਤਾ ਜਾ ਰਿਹਾ ਹਰਮੀਤ ਕਰਨਜੋਤ ਕੈਨੇਡਾ, ਜਗਦੀਪ ਆਸਟ੍ਰੇਲੀਆ, ਦਲਜੀਤ ਗਰੇਵਾਲ, ਅੰਮ੍ਰਿਤਪਾਲ। ਇਹ ਨੰਗਲ ਖੁਰਦ ਵਾਲੇ ਭਰਾਵਾਂ ਦਾ ਸਨਮਾਨ ਗਰਾਊਂਡ ਦੇ ਵਿੱਚ ਜੱਗਿਆ। ਬਿੰਦਾ ਬਿੰਦਾ ਬਿੰਦਾ,
ਆ ਬਿੰਦਾ ਆਉਂਦਾ, ਬਿੰਦਾ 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 ਬਿੰਦਾ, ਇੱਕ ਤਲੌਰ ਵਾਲਾ ਬਿੰਦਾ ਅਰਸ ਹਾਂਸ ਮਾਨ ਕਰਦਾ ਆ, ਗੋਰਾ ਪਖਾਰੀ ਵਾਲੀ ਆ ਮਾਨ ਕਰਦਾ ਮੇਰੇ ਵੀਰੋ, ਆਹ ਸਕੂਟਰ ਹੁਣੀ ਮਾਨ ਕਰਦੇ ਆ। ਲਓ ਸਾਹਮਣੇ ਇੱਕ ਜੇ ਕਤਲੌਰ ਵਾਲਾ ਉਹ ਬਿੰਦਾ ਜਾਂਦਾ ਸ਼ੂਕਦਾ, ਜਾਂਦਾ ਸ਼ੂਕਦਾ।
ਉਹ ਬਿੰਦਾ ਜਾਂਦਾ ਸੂਕਦਾ ਕਤਲੌਰ ਵਾਲਾ ਬਿੰਦਾ ਮੇਰੇ ਮਿੱਤਰੋ, ਖਿੱਚੇ ਗੱਭਰੂਆ, ਝੋਟੇ ਜਿੰਨੀ ਜਾਨ ਰੱਖਦਾ ਮੁੰਡਾ। ਆਓ ਸਾਹਮਣੇ ਸ੍ਰੀ ਚਮਕੌਰ ਸਾਹਿਬ ਨਾਟ ਗਿਆਰਾਂ ਗਰੁੱਪ ਦਾ ਸੋਨਾਲੀਕਾ ਬਕਸਾ ਆ ਗਿਆ, ਆ ਗਿਆ ਜੱਗੇ, ਬਿੰਦਾ ਆ ਗਿਆ ਓਏ।
ਓ ਬਿੰਦਾ ਆ ਗਿਆ, ਬਿੰਦਾ ਆ ਗਿਆ, ਪਰ ਕਿਹੜੀ ਮਗਰ ਪਾਈ ਆ, ਬਾਹਲਾ ਔਖਾ ਕਰਦੀ ਆ। ਉਹ ਕਹਿੰਦੇ ਵੱਡੇ ਵੱਡੇ ਟਰੈਕਟਰ ਦਾ ਢਿੱਡ ਕਰਾ ਜਾਂਦੀ ਆ, ਮਰ ਜਾਣੀ। ਉਹ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਐਨ ਕਹਿੰਦੇ ਇੱਕ ਤਲੌਰ ਵਾਲਾ ਬਿੰਦਾ ਅਰਸ ਹਾਸ ਐਵੇਂ ਨਹੀਂ ਮਾਣ ਕਰਦਾ ਮੁੰਡੇ ਨੂੰ। ਕਹਿੰਦੇ ਉਨਾਹਠ ਗਿਆਰਾਂ ਨਵਾਂ ਸਬਨਾ ਸਨਮਾਨ ਕੀਤਾ ਜਾਵੇਗਾ।
ਓ ਪਾਤਾ ਓਏ, ਓ ਪਾਤਾ ਓਏ, ਉੱਡਣਾ ਗੇਰ, ਉਹ ਕਤਲੌਰ ਵਾਲਾ ਬਿੰਦਾ। ਹਾਏ ਹਾਏ, ਆਹ ਦੇਖੋ ਜੱਸਿਆ, ਜੱਸਾ ਸਾਨ ਮਾਜਰੇ ਵੱਲੋਂ ਇੱਕੀ ਸੌ ਦੇ ਮਾਨ ਹੋਣੇ ਨੇ।
ਓ ਬੱਲੇ ਬੱਲੇ, ਓ ਸਵਾਦ ਵੱਖਰਾ।
ਬਿੰਦਾ ਲਾਟ ਨਿਕਲਦੀ ਆ, ਸੋਨਾਲੀਕਾ ਸੋਨਾਲੀਕਾ ਝੂਲ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਆਓ ਬੋਲੇ ਸੋਨੇ ਹਾਲ ਦੇ ਜਕਾਰੇ ਗੂੰਜਦੇ ਕਿ ਝੂਲ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ, ਬੋਲੇ ਸੋਨੇ ਹਾਲ ਦੇ ਜਕਾਰੇ ਗੂੰਜਦੇ। ਆਓ ਵੇਖੋ ਸਾਹਮਣੇ ਮੇਰੇ ਵੀਰੋ, ਬਿੰਦਾ ਕਤਲੌਰ ਵਾਲਾ ਕਰਦਾ ਹੋਇਆ ਕਮਾਲ, ਇਹਨ ਕਹਿੰਦੇ ਮੇਰੇ ਵੀਰੋ, ਆਓ ਵੇਖੋ ਇਹ ਆ ਕਤਲੌਰ ਵਾਲਾ।
ਆਹ ਵੇਖੋ, ਆਹ ਵੇਖੋ ਮੇਰੇ ਵੀਰੋ, ਖਿੱਚੋ ਗੱਭਰੂਆ, ਆ ਗਿਆ ਸਾਹਮਣੇ ਬਿੰਦਾ, ਕਹਿੰਦੇ ਸੋਨਾਲੀਕਾ ਬਕਸਾ ਆ ਗਿਆ, ਸੋਨਾਲੀਕਾ ਬਕਸੇ ਵਾਲਾ ਆ ਗਿਆ। ਬੱਲੇ ਬੱਲੇ ਬੱਲੇ, ਬਿੰਦਾ ਆਉਂਦਾ ਮੇਰੇ ਵੀਰੋ, ਬਿੰਦਾ ਆਉਂਦਾ, ਖਿੱਚੋ ਗੱਭਰੂਆ ਮੇਰੇ ਲਾ ਪਾਸੇ ਦੇ।
ਆਓ ਆਓ ਬੱਲੇ ਬੱਲੇ ਬੱਲੇ, ਧੂਆਂ ਧਾਰ ਧੂਆਂ ਧਾਰ ਧੂਆਂ ਧਾਰ ਧੂਆਂ ਧਾਰ ਹੋ ਗਈ ਆ।
ਇਹਦਾ ਟਾਈਮ ਆ ਜੀ ਦੋ ਮਿੰਟ ਸਤਾਰਾਂ ਸੈਕਿੰਡ ਇਕਹੱਤਰ ਮਾਈਕਰੋ ਜੀ। ਹੈਰੀ ਜੀ ਅਗਲਾ ਆ ਜਾਓ ਜੀ, ਲਿਖ ਲਿਆ ਟਾਈਮ। ਇਹ ਤੋਂ ਇਹ ਤੋਂ
ਬਾਬਾ ਅਜੀਤ ਸਿੰਘ ਜੀ ਛੱਤੀ ਤੀਹ ਆ ਜਾਓ, ਉਹ ਟਰਾਲੀ ਪਾਓ ਜੀ ਛੱਤੀ ਤੀਹ। ਸੰਤ ਬਾਬਾ ਅਜੀਤ ਸਿੰਘ ਜੀ ਛੱਤੀ ਤੀਹ।
ਹੋ ਗਿਆ ਜੀ, ਸਨਮਾਨ ਹੋ ਗਿਆ ਜੀ। ਅਗਲਾ ਆਊਗਾ, ਇਦੋਂ ਅਗਲਾ ਆਊਗਾ, ਇਹ ਬਾਅਦ ਚ ਚੱਲੂ, ਉਹਦੇ ਵਜਨ ਪਹਿਲਾਂ ਲੱਗਿਆ,
ਸੰਤ ਬਾਬਾ ਅਜੀਤ ਸਿੰਘ ਜੀ ਆਰ ਐਕਸ ਸੱਠ,
ਉਹ ਉਹ ਆਊਗਾ ਸੱਤੀ ਦੀ, ਇਦੋਂ ਬਾਅਦ ਚ ਚੱਲੂ।
ਆਰ ਐਕਸ ਸੱਠ ਆਓ ਜੀ ਪਹਿਲਾਂ, ਆਰ ਐਕਸ ਸੱਠ।
ਹਾਂਜੀ,
ਫਿਰ ਇੰਦਰਜੀਤ ਮਾਜਰੀ ਸੋਨਾਲੀਕਾ, ਉਹ ਵੀ ਵੀਰ ਆਵੇਗਾ, ਇੰਦਰਜੀਤ ਮਾਜਰੀ ਸੋਨਾਲੀਕਾ।
ਹਰਪ੍ਰੀਤ ਹਰਪ੍ਰੀਤ ਕਲਵੱਟੀ ਵਾਲਾ ਸੁੱਖੀ ਵੀ ਥੋੜਾ ਜਿਹਾ ਬਾਬਲਾ ਹੋ ਜਾਂਦਾ, ਬਾਬਲਾ ਬਣ ਜਾਂਦਾ। ਧੰਨਵਾਦ ਆ ਸਾਡਾ ਵੀਰ ਆ ਕਲੀ ਵਾਲਾ ਵੀਰ, ਇੱਥੇ ਹੀ ਬਹਿ ਜੇ, ਕਲੀ ਪਾ ਦਿਆ ਕਰਵੇ।
ਆਰ ਐਕਸ ਸੱਠ ਆ ਜਾਓ ਜੀ ਪਹਿਲਾਂ, ਛੱਤੀ ਤੀਹ ਬਾਅਦ ਦੇ ਵਿੱਚ ਲਾਇਆ ਜਾਊ, ਪਹਿਲਾਂ ਆਰ ਐਕਸ ਸੱਠ। ਇਹ ਆ ਜਾਣ ਸੰਤ ਬਾਬਾ ਅਜੀਤ ਸਿੰਘ ਜੀ ਆਰ ਐਕਸ ਸੱਠ, ਫਿਰ ਛੱਤੀ ਤੀਹ ਹੋਵੇਗਾ, ਫਿਰ ਇੰਦਰਜੀਤ ਮਾਜਰੀ ਸੋਨਾਲੀਕਾ। ਇਹ ਜਿਹੜੇ ਵੀਰ ਹੁਣ ਆਪਣੇ ਕੋਲੇ ਤਿੰਨ ਮੈਚ ਨੇ, ਤਿੰਨ ਮੈਚ ਨੇ ਹੁਣ।